ਤੁਸੀਂ ਆਪਣੇ ਟਾਈਮ 'ਤੇ ਮਨਾਉਂਦੇ ਹੁੰਦੇ ਸੀ ਤੀਆਂ?
ਤੀਆਂ ਦੇ ਦਿਨਾਂ 'ਚ ਅਸੀਂ ਸਾਡੀਆਂ ਸਿਸਟਰ ਆ ਜਾਂਦੀਆਂ ਸੀ, ਅਸੀਂ ਵੀ ਆ ਜਾਂਦੇ ਸੀ। ਫਿਰ ਅਸੀਂ ਸਾਨੂੰ ਤਾਂ ਬਹੁਤਾ ਪਤਾ ਨਹੀਂ ਸੀਗਾ, ਪਰ ਅਸੀਂ ਜ਼ਰੂਰ ਦੇਖਣ ਜਾਂਦੇ ਹੁੰਦੇ ਸੀਗੇ।
ਅੱਛਾ। ਹੂੰ।
ਪਿੰਡਾਂ ਵਾਲੇ ਮਾਹੌਲ ਨੂੰ ਸਾਨੂੰ ਰਿਵਾਈਵ ਕਰਨਾ ਚਾਹੀਦਾ, ਸਾਨੂੰ ਯਾਦ ਰੱਖਣਾ ਚਾਹੀਦਾ। ਸਾਡੀ ਵਿਰਾਸਤ ਹੈ, ਸਾਡੀ ਇਹ ਪੂੰਜੀ ਹੈ। ਜਿਹੜੀ ਚੀਜ਼ਾਂ ਅਸੀਂ ਰੋਜ਼ ਦੇਖਦੇ ਹਾਂ, ਸਾਨੂੰ ਉਹਨਾਂ ਨੂੰ ਦੇਖਣ ਦਾ ਸਵਾਦ ਨਹੀਂ ਆਉਂਦਾ। ਜਿਹੜੀ ਚੀਜ਼ ਪੁਰਾਣੀ ਜਦੋਂ ਦੇਖਦੇ ਹਾਂ ਨਾ ਅਸੀਂ ਵੀ ਅੱਛਾ ਐਂ ਵੀ ਹੁੰਦਾ ਸੀ, ਐਂ ਵੀ ਹੁੰਦਾ ਸੀ, ਉਹ ਫਿਰ ਜ਼ਿਆਦਾ ਅੱਛੀ ਲੱਗਦੀ।
ਕਿਤੇ ਨਾ ਕਿਤੇ ਨਾ ਇਹ ਪਿੰਡਾਂ ਦਾ ਰਿਵਾਜ ਹੈ ਤੀਆਂ ਮਨਾਉਣਾ, ਅਤੇ ਸ਼ਹਿਰਾਂ 'ਚ ਵੀ ਮਨਾਈਆਂ ਜਾ ਰਹੀਆਂ ਨੇ ਹੁਣ, ਪਰ ਸ਼ਹਿਰਾਂ 'ਚ ਇੱਕ ਮੋਡਰਨ ਵੇ ਨਾਲ ਮਨਾਈਆਂ ਜਾਂਦੀਆਂ।
ਹਾਂ ਹਾਂ ਹਾਂ।
ਤੁਸੀਂ ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਮੈਨੂੰ ਤਾਂ ਪਿੰਡਾਂ ਵਾਲਾ ਮਾਹੌਲ ਹੀ ਚੰਗਾ ਲੱਗਦਾ, ਸ਼ਹਿਰਾਂ ਵਾਲਾ ਨਹੀਂ, ਕਿਉਂਕਿ ਪਰ ਐਂ ਵੀ ਪਿੰਡਾਂ ਵਾਲੇ ਮਾਹੌਲ ਨੂੰ ਸਾਨੂੰ ਰਿਵਾਈਵ ਕਰਨਾ ਚਾਹੀਦਾ, ਸਾਨੂੰ ਯਾਦ ਰੱਖਣਾ ਚਾਹੀਦਾ।
ਅੱਛਾ।
ਸਾਡੀ ਵਿਰਾਸਤ ਹੈ, ਸਾਡੀ ਇਹ ਪੂੰਜੀ ਹੈ ਜੇ ਤੁਸੀਂ ਕਹੋ, ਕਿਉਂਕਿ ਜਿਹੜੀ ਚੀਜ਼ਾਂ ਅਸੀਂ ਰੋਜ਼ ਦੇਖਦੇ ਹਾਂ, ਸਾਨੂੰ ਉਹਨਾਂ ਨੂੰ ਦੇਖਣ ਦਾ ਸਵਾਦ ਨਹੀਂ ਆਉਂਦਾ।
ਅੱਛਾ। ਹੂੰ।
ਜਿਹੜੀ ਚੀਜ਼ ਪੁਰਾਣੀ ਜਦੋਂ ਦੇਖਦੇ ਹਾਂ ਨਾ ਅਸੀਂ ਵੀ ਅੱਛਾ ਐਂ ਵੀ ਹੁੰਦਾ ਸੀ, ਐਂ ਵੀ ਹੁੰਦਾ ਸੀ, ਉਹ ਫਿਰ ਜ਼ਿਆਦਾ ਅੱਛੇ ਲੱਗਦੇ।
ਹੂੰ।
ਜਿਵੇਂ ਹੁਣ ਬੋਲੀਆਂ ਪੁਰਾਣੀਆਂ, ਨੱਚਣਾ ਪੁਰਾਣਾ ਹੈ ਅਤੇ ਸੱਗੀ ਫੁੱਲ, ਟਿੱਕੇ ਸਾਰੇ ਇਹ ਸਭ।
ਹਾਂਜੀ। ਅੱਜ ਕੱਲ੍ਹ ਬੱਚਿਆਂ ਨੂੰ।
ਅੱਜ ਕੱਲ੍ਹ ਉਹ ਰਿਵਾਜ਼ ਨਹੀਂ ਰਿਹਾ ਨਾ ਜਿਹੜਾ ਪਹਿਲਾਂ ਸੀਗਾ ਅਤੇ ਪਰ ਹੁਣ ਮਤਲਬ ਇਹਨਾਂ ਨੇ ਇਹ ਸਾਰਿਆਂ ਨੂੰ ਜਿਉਂਦਾ ਰੱਖਿਆ ਪਾਲ ਹੋਰਾਂ ਨੇ।
ਹੂੰ। ਤੇ ਤੁਸੀਂ ਆਪਣੇ ਟਾਈਮ 'ਤੇ ਮਨਾਉਂਦੇ ਹੁੰਦੇ ਸੀ ਤੀਆਂ?
ਅਸੀਂ ਜਿਵੇਂ ਪਿੰਡਾਂ 'ਚ ਪਿੜ 'ਚ ਲੱਗਦੀ ਹੁੰਦੀਆਂ ਸੀ ਸਾਡੀਆਂ ਤਾਂ ਤੀਆਂ ਦੇ ਦਿਨਾਂ 'ਚ ਅਸੀਂ ਸਾਡੀਆਂ ਸਿਸਟਰ ਆ ਜਾਂਦੀਆਂ ਸੀ, ਅਸੀਂ ਵੀ ਆ ਜਾਂਦੇ ਸੀ।
ਅੱਛਾ। ਹਾਂ।
ਫਿਰ ਅਸੀਂ ਸਾਨੂੰ ਤਾਂ ਬਹੁਤਾ ਪਤਾ ਨਹੀਂ ਸੀਗਾ, ਪਰ ਅਸੀਂ ਜ਼ਰੂਰ ਦੇਖਣ ਜਾਂਦੇ ਹੁੰਦੇ ਸੀਗੇ।
ਅੱਛਾ। ਹੂੰ।
ਤੀਆਂ ਵੀ ਦੇਖਣ ਜਾਂਦੇ ਹੁੰਦੇ ਸੀ, ਛੋਟੇ ਛੋਟੇ ਹੁੰਦੇ ਸੀ।
ਹੂੰ।
ਫਿਰ ਤਾਂ ਮੈਂ ਰਾਜਸਥਾਨ ਚਲੀ ਗਈ ਸੀ, ਪਰ ਮੈਨੂੰ ਬਹੁਤ ਅੱਛਾ ਲੱਗਦਾ ਸੀ ਤੀਆਂ ਦਾ ਤਿਉਹਾਰ ਬਹੁਤ ਜ਼ਿਆਦਾ।
ਅੱਛਾ ਜੀ।
ਅਸੀਂ ਆਪਣੀ ਸਿਸਟਰ ਦਾ ਕੁੜਤਾ ਫੜ ਕੇ ਉਹਦੇ ਮਗਰ ਮਗਰ ਚਲੇ ਜਾਂਦੇ, ਛੋਟੇ ਛੋਟੇ ਹੁੰਦੇ ਸੀਗੇ, ਪਰ ਉੱਥੇ ਦੇਖਦੇ ਹੁੰਦੇ ਸੀ ਤੀਆਂ।
ਅੱਛਾ।
ਫਿਰ ਬੱਲੋ ਪੈਂਦੀਆਂ ਇੱਕ ਥਾਂ ਤੋਂ ਦੂਸਰੇ ਥਾਂ ਭੱਜ ਕੇ ਜਾਣਾ, ਉੱਥੇ ਫਿਰ ਗੁਰਦੁਆਰੇ ਤੋਂ ਵਾਪਸ ਆਉਣਾ, ਫਿਰ ਇੱਧਰੋਂ ਭੱਜ ਕੇ ਉੱਧਰ ਜਾਣਾ, ਮਤਲਬ ਇਸ ਤਰ੍ਹਾਂ ਮਨਾਉਂਦੇ ਹੁੰਦੇ ਸੀ ਤੀਆਂ।
ਤੁਸੀਂ ਆਪਣੇ ਟਾਈਮ 'ਤੇ ਮਨਾਉਂਦੇ ਹੁੰਦੇ ਸੀ ਤੀਆਂ?
ਤੀਆਂ ਦੇ ਦਿਨਾਂ 'ਚ ਅਸੀਂ ਸਾਡੀਆਂ ਸਿਸਟਰ ਆ ਜਾਂਦੀਆਂ ਸੀ, ਅਸੀਂ ਵੀ ਆ ਜਾਂਦੇ ਸੀ। ਫਿਰ ਅਸੀਂ ਸਾਨੂੰ ਤਾਂ ਬਹੁਤਾ ਪਤਾ ਨਹੀਂ ਸੀਗਾ, ਪਰ ਅਸੀਂ ਜ਼ਰੂਰ ਦੇਖਣ ਜਾਂਦੇ ਹੁੰਦੇ ਸੀਗੇ।
ਅੱਛਾ। ਹੂੰ।
ਪਿੰਡਾਂ ਵਾਲੇ ਮਾਹੌਲ ਨੂੰ ਸਾਨੂੰ ਰਿਵਾਈਵ ਕਰਨਾ ਚਾਹੀਦਾ, ਸਾਨੂੰ ਯਾਦ ਰੱਖਣਾ ਚਾਹੀਦਾ। ਸਾਡੀ ਵਿਰਾਸਤ ਹੈ, ਸਾਡੀ ਇਹ ਪੂੰਜੀ ਹੈ। ਜਿਹੜੀਆਂ ਚੀਜ਼ਾਂ ਅਸੀਂ ਰੋਜ਼ ਦੇਖਦੇ ਹਾਂ, ਸਾਨੂੰ ਉਹਨਾਂ ਨੂੰ ਦੇਖਣ ਦਾ ਸਵਾਦ ਨਹੀਂ ਆਉਂਦਾ। ਜਿਹੜੀ ਚੀਜ਼ ਪੁਰਾਣੀ ਜਦੋਂ ਦੇਖਦੇ ਹਾਂ ਨਾ ਅਸੀਂ ਵੀ ਅੱਛਾ ਐਂ ਵੀ ਹੁੰਦਾ ਸੀ, ਐਂ ਵੀ ਹੁੰਦਾ ਸੀ, ਉਹ ਫਿਰ ਜ਼ਿਆਦਾ ਅੱਛੀ ਲੱਗਦੀ।
ਕਿਤੇ ਨਾ ਕਿਤੇ ਨਾ ਇਹ ਪਿੰਡਾਂ ਦਾ ਰਿਵਾਜ ਹੈ ਤੀਆਂ ਮਨਾਉਣਾ, ਅਤੇ ਸ਼ਹਿਰਾਂ 'ਚ ਵੀ ਮਨਾਈਆਂ ਜਾ ਰਹੀਆਂ ਨੇ ਹੁਣ, ਪਰ ਸ਼ਹਿਰਾਂ 'ਚ ਇੱਕ ਮੋਡਰਨ ਵੇ ਨਾਲ ਮਨਾਈਆਂ ਜਾਂਦੀਆਂ।
ਹਾਂ ਹਾਂ ਹਾਂ।
ਤੁਸੀਂ ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਮੈਨੂੰ ਤਾਂ ਪਿੰਡਾਂ ਵਾਲਾ ਮਾਹੌਲ ਹੀ ਚੰਗਾ ਲੱਗਦਾ, ਸ਼ਹਿਰਾਂ ਵਾਲਾ ਨਹੀਂ, ਕਿਉਂਕਿ ਪਰ ਐਂ ਵੀ ਪਿੰਡਾਂ ਵਾਲੇ ਮਾਹੌਲ ਨੂੰ ਸਾਨੂੰ ਰਿਵਾਈਵ ਕਰਨਾ ਚਾਹੀਦਾ, ਸਾਨੂੰ ਯਾਦ ਰੱਖਣਾ ਚਾਹੀਦਾ।
ਅੱਛਾ।
ਸਾਡੀ ਵਿਰਾਸਤ ਹੈ, ਸਾਡੀ ਇਹ ਪੂੰਜੀ ਹੈ ਜੇ ਤੁਸੀਂ ਕਹੋ, ਕਿਉਂਕਿ ਜਿਹੜੀਆਂ ਚੀਜ਼ਾਂ ਅਸੀਂ ਰੋਜ਼ ਦੇਖਦੇ ਹਾਂ, ਸਾਨੂੰ ਉਹਨਾਂ ਨੂੰ ਦੇਖਣ ਦਾ ਸਵਾਦ ਨਹੀਂ ਆਉਂਦਾ।
ਅੱਛਾ। ਹੂੰ।
ਜਿਹੜੀ ਚੀਜ਼ ਪੁਰਾਣੀ ਜਦੋਂ ਦੇਖਦੇ ਹਾਂ ਨਾ ਅਸੀਂ ਵੀ ਅੱਛਾ ਐਂ ਵੀ ਹੁੰਦਾ ਸੀ, ਐਂ ਵੀ ਹੁੰਦਾ ਸੀ, ਉਹ ਫਿਰ ਜ਼ਿਆਦਾ ਅੱਛੀ ਲੱਗਦੀ।
ਹੂੰ।
ਜਿਵੇਂ ਹੁਣ ਬੋਲੀਆਂ ਪੁਰਾਣੀਆਂ, ਨੱਚਣਾ ਪੁਰਾਣਾ ਹੈ ਅਤੇ ਸੱਗੀ ਫੁੱਲ, ਟਿੱਕੇ ਸਾਰੇ ਇਹ ਸਭ।
ਹਾਂਜੀ। ਅੱਜ ਕੱਲ੍ਹ ਬੱਚਿਆਂ ਨੂੰ।
ਅੱਜ ਕੱਲ੍ਹ ਉਹ ਰਿਵਾਜ਼ ਨਹੀਂ ਰਿਹਾ ਨਾ ਜਿਹੜਾ ਪਹਿਲਾਂ ਸੀਗਾ ਅਤੇ ਪਰ ਹੁਣ ਮਤਲਬ ਇਹਨਾਂ ਨੇ ਇਹ ਸਾਰਿਆਂ ਨੂੰ ਜਿਉਂਦਾ ਰੱਖਿਆ ਪਾਲ ਹੋਰਾਂ ਨੇ।
ਹੂੰ। ਤੇ ਤੁਸੀਂ ਆਪਣੇ ਟਾਈਮ 'ਤੇ ਮਨਾਉਂਦੇ ਹੁੰਦੇ ਸੀ ਤੀਆਂ?
ਅਸੀਂ ਜਿਵੇਂ ਪਿੰਡਾਂ 'ਚ ਪਿੜ 'ਚ ਲੱਗਦੀ ਹੁੰਦੀਆਂ ਸੀ ਸਾਡੀਆਂ ਤਾਂ ਤੀਆਂ ਦੇ ਦਿਨਾਂ 'ਚ ਅਸੀਂ ਸਾਡੀਆਂ ਸਿਸਟਰ ਆ ਜਾਂਦੀਆਂ ਸੀ, ਅਸੀਂ ਵੀ ਆ ਜਾਂਦੇ ਸੀ।
ਅੱਛਾ। ਹਾਂ।
ਫਿਰ ਅਸੀਂ ਸਾਨੂੰ ਤਾਂ ਬਹੁਤਾ ਪਤਾ ਨਹੀਂ ਸੀਗਾ, ਪਰ ਅਸੀਂ ਜ਼ਰੂਰ ਦੇਖਣ ਜਾਂਦੇ ਹੁੰਦੇ ਸੀਗੇ, ਤੀਆਂ ਵੀ ਦੇਖਣ ਜਾਂਦੇ ਹੁੰਦੇ ਸੀ, ਛੋਟੇ ਛੋਟੇ ਹੁੰਦੇ ਸੀ।
ਅੱਛਾ। ਹੂੰ। ਹੂੰ।
ਫਿਰ ਤਾਂ ਮੈਂ ਰਾਜਸਥਾਨ ਚਲੀ ਗਈ ਸੀ, ਪਰ ਮੈਨੂੰ ਬਹੁਤ ਅੱਛਾ ਲੱਗਦਾ ਸੀ ਤੀਆਂ ਦਾ ਤਿਉਹਾਰ ਬਹੁਤ ਜ਼ਿਆਦਾ।
ਅੱਛਾ ਜੀ।
ਅਸੀਂ ਆਪਣੀ ਸਿਸਟਰ ਦਾ ਕੁੜਤਾ ਫੜ ਕੇ ਉਹਦੇ ਮਗਰ ਮਗਰ ਚਲੇ ਜਾਂਦੇ, ਛੋਟੇ ਛੋਟੇ ਹੁੰਦੇ ਸੀਗੇ, ਪਰ ਉੱਥੇ ਦੇਖਦੇ ਹੁੰਦੇ ਸੀ ਤੀਆਂ।
ਅੱਛਾ।
ਫਿਰ ਬੱਲੋ ਪੈਂਦੀਆਂ, ਇੱਕ ਥਾਂ ਤੋਂ ਦੂਸਰੇ ਥਾਂ ਭੱਜ ਕੇ ਜਾਣਾ, ਉੱਥੇ ਫਿਰ ਗੁਰਦੁਆਰੇ ਤੋਂ ਵਾਪਸ ਆਉਣਾ, ਫਿਰ ਇੱਧਰੋਂ ਭੱਜ ਕੇ ਉੱਧਰ ਜਾਣਾ, ਉੱਧਰ, ਮਤਲਬ ਇਸ ਤਰ੍ਹਾਂ ਮਨਾਉਂਦੇ ਹੁੰਦੇ ਸੀ ਤੀਆਂ।
ਤੇ।